ਇਹ ਨਾਵਲ ਹੈ ਜੀ ਮੁੰਮਲ, ਜਸਵੰਤ ਸਿੰਘ ਕਮਲ ਦਾ ਲਿਖਿਆ ਹੋਇਆ ਹੈ। ਵੈਸੇ ਤਾਂ ਉਹਨਾਂ ਦੇ ਨਾਵਲ ਬਹੁਤ ਜ਼ਿਆਦਾ ਮਸ਼ਹੂਰ ਨੇ, ਜਿਨ੍ਹਾਂ ਲੋਕਾਂ ਨੇ ਪੜ੍ਹੇ ਆ ਉਹ ਜਾਣਦੇ ਆ, ਪਰ ਮੇਰਾ ਇਹਦੇ ਨਾਲ ਸਬੱਬ ਇਹ ਹੈ ਵੀ ਅੱਠਵੀਂ ਕਲਾਸ 'ਚ ਮਾਸਟਰ ਸੁਰਜੀਤ ਸਿੰਘ ਹੋਰਾਂ ਨੇ ਜਿਹੜੀ ਮੈਨੂੰ ਪਹਿਲੀ ਕਿਤਾਬ ਦਿੱਤੀ ਪੜ੍ਹਨ ਨੂੰ, ਉਹਨਾਂ ਦੀ ਉਹਨਾਂ ਨੂੰ ਕਿਤੇ ਪੁਰਾਣੀ ਲਾਇਬ੍ਰੇਰੀ 'ਚੋਂ ਜਿੱਥੇ ਹੜ੍ਹ ਆਇਆ ਸੀ, ਉੱਥੋਂ ਉਹਨਾਂ ਨੇ ਸਾਂਭ ਕੇ ਰੱਖੀ ਸੀ, ਮੈਨੂੰ ਦੇਤੀ, ਕਹਿੰਦੇ ਆਹ ਪੜ੍ਹ ਕੇ ਦੇਖ ਕਿਤਾਬ। ਤੇ ਮੈਂ ਉਦੋਂ ਨਾਵਲ ਪੜ੍ਹਿਆ ਤੇ ਉਹਦੇ 'ਚ ਇੱਕ ਇੰਪੋਰਟੈਂਟ ਗੱਲ ਸੀ ਕਿ ਉਹ ਪਤਾ ਨਹੀਂ ਸੀ ਲੱਗ ਰਿਹਾ ਕਿ ਬੰਦਾ ਦਰਿਆ ਪਾਰ ਕਰਕੇ ਜਾ ਕੇ ਜਾਂਦਾ ਕਿੱਥੇ ਹੈ। ਤੇ ਫਿਰ ਉਹ ਕਹਿੰਦੇ ਵੀ ਉਹਦੇ ਜਿਹੜੇ ਨਾ ਐਂ ਕਰੋ ਵੀ ਭਿੱਜੇ ਹੋਏ ਵਾਲਾਂ ਦਾ ਪਾਣੀ ਹੈ ਜਿਹੜਾ ਹੈਗਾ ਸੀ ਉਹ ਉਹ ਇਕੱਠਾ ਕਰ ਲਓ, ਤੇ ਉਹ ਪਾਣੀ ਸਿਆਣੇ ਕੋਲ ਲੈ ਕੇ ਜਾਂਦੇ, ਉਹ ਪਾਣੀ ਦੇਖ ਕੇ ਦੱਸਦਾ ਵੀ ਅੱਛਾ ਇਹ ਪਾਣੀ ਫਲਾਣੀ ਨਦੀ ਦਾ ਪਾਣੀ ਹੈ। ਉਹ ਗੱਲ ਮੇਰੇ ਯਾਦ ਸੀ।
ਹੂੰ।
ਤੇ ਚੌਵੀ ਸਾਲ ਬਾਅਦ ਦੁਬਾਰਾ ਮੈਂ ਨਾਵਲ ਪੜ੍ਹਿਆ ਤੇ ਇਹ ਜਿਵੇਂ ਆਪਣੇ ਹੀਰ ਹੈ ਪੰਜਾਬ ਦੇ ਵਿੱਚ, ਉਵੇਂ ਮਾਰੂਥਲ ਦੀ ਹੀਰ ਹੋਈ ਹੈ ਇਹ। ਜੈਸਲਮੇਰ ਦੇ ਨੇੜੇ ਲੋਧਰਵਾ ਇੱਕ ਨਾਮ ਦਾ ਸ਼ਹਿਰ ਹੁੰਦਾ ਸੀ, ਕਾਕ ਨਦੀ ਵਗਦੀ ਸੀ, ਉੱਥੋਂ ਦੀ ਇੱਕ ਮੂਮਲ ਨਾਂ ਦੀ ਇੱਕ ਕੁੜੀ ਹੋਈ ਸੀ ਤੇ ਉਹਦੀ ਪ੍ਰੇਮ ਕਹਾਣੀ ਹੈ, ਜਿਵੇਂ ਆਪਣੇ ਹੀਰ ਰਾਂਝੇ ਦੀ ਕਹਾਣੀ ਹੈ। ਬਹੁਤ ਪਿਆਰੀ ਕਥਾ ਹੈ, ਉੱਥੇ ਲੋਕ ਗੀਤ ਵੀ ਗਾਏ ਜਾਂਦੇ ਆ ਇਹਦੇ। ਤੇ ਜੇ ਕਿਸੇ ਨੂੰ ਪ੍ਰੇਮ ਕਹਾਣੀਆਂ ਪਸੰਦ ਨੇ, ਥ੍ਰਿਲਰ ਤੇ ਐਕਸ਼ਨ ਵੀ ਪਸੰਦ ਹੈ, ਤਾਂ ਇਹ ਨਾਵਲ ਬਹੁਤ ਮਜ਼ੇਦਾਰ ਨਾਵਲ ਹੈ, ਪੜ੍ਹਿਓ ਬਾਈ ਮੂਮਲ। Shah ਬਾਈ ਦੀ ਦੁਕਾਨ ਤੋਂ ਮਿਲ ਜੂਗਾ। <laughs>